ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਕਿਸੇ ਨੇ ਵੀ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ 'ਚ ਪੰਜ ਜਾਨਵਰ ਵਿਖਾਉਣੇ ਆ, ਦੋ ਤਾਜ਼ੀਆਂ ਸੂਈਆਂ ਵਹਿੜਾਂ ਤੇ ਇੱਕ ਆ ਵਹਿੜ ਸੂਣ ਨੂੰ ਤਿਆਰ ਆ। ਹੋ ਸਕਦਾ ਵੀਡੀਓ ਬਣਦੀ ਬਣਦੀ 'ਚ ਬੱਚਾ ਬਾਹਰ ਆ ਜੇ, ਖਰੋੜੀਆਂ ਤਾਂ ਆ ਗਈਆਂ, ਤੇ ਦੋ ਗੱਭਣਾਂ, ਤਿੰਨ ਪਸ਼ੂ ਐ। ਇਨਫੋਰਮੇਸ਼ਨ ਲੈ ਦਿੰਨਾ, ਦੋ ਜਰਸੀਆਂ, ਜਾਇਜ਼ ਜੇ ਮੁੱਲ ਹੋਣਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਦੱਸ ਦੇ ਐਡਰੈਸ,
ਨਾਮ ਵੀਰੇ ਜਸ਼ਨ ਗੰਦਾਰਾ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਫੋਨ ਨੰਬਰ ਦੱਸ ਦੇ।
ਨੱਬੇ ਚਾਰ ਅਠਾਨਵੇਂ ਸੱਤ ਸੌ ਛਿਹੱਤਰ ਚੌਵੀ ਪੰਜ ਸੌ ਇਕੱਤੀ ਬਾਈ।
ਪੰਜ ਜਾਨਵਰ
ਹਾਂਜੀ, ਪੰਜ ਆ ਬਾਈ ਅੱਜ।
ਇਹ ਤੋਂ ਸ਼ੁਰੂ ਕਰ ਲਈਏ, ਇੱਕ ਨੰਬਰ ਤੋਂ।
ਇਹ ਵੀਰੇ ਰੀਜਨਲ ਦੂਜੇ ਸੂਏ ਸੂਈ ਹੈ ਜਰਸੀ ਤੇ ਨੋਕਲ ਵੱਛੀ ਲਈ ਆ, ਕੱਦ ਕਾਠ ਵਾਲੀ ਆ ਬਾਈ। ਤੇ ਇਹ ਆਪਣਾ ਰਾਤ ਹੀ ਸੂਈ ਆ, ਜੇਰ ਜੂਰ ਸਾਰਾ ਕੁਝ ਪੈ ਗਈ ਆ। ਵੀਡੀਓ ਆਪਣੇ ਕੋਲੇ ਹੈਗੀ, ਜਿਹਨੇ ਵੇਖਣੀ ਵੇਖ ਸਕਦਾ ਬਾਈ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਵੀਰੇ ਨਾਰਮਲ ਹੀ ਅਠਾਰਾਂ ਵੀਹ ਲੀਟਰ ਜਿਵੇਂ ਤਿਆਰ ਹੋਈ ਹੈ ਵੈੜ ਬਾਈ।
ਜਾਇਜ਼ ਜਿਹਾ ਮੁੱਲ
ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰ ਲਈ, ਅੱਸੀ ਪਚਾਸੀ ਵੀਰੇ, ਬਹੱਤਰ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਕੱਢੀਏ ਬਾਹਰ ਨੂੰ। ਦੋਸਤੋ, ਉਹ ਰਾਤ ਹੀ ਸੂਈ ਆ, ਜੇਰ ਜੂਰ ਦੀ ਓਕੇ ਆ। ਬਾਈ ਕਹਿੰਦਾ ਵੀਡੀਓ ਬਣੀ ਆ, ਜਿਹਨੇ ਪੈਸੇ ਲਾਉਣੇ ਆ ਤੁਹਾਡਾ ਹੱਕ ਬਣਦਾ ਤਸੱਲੀ ਕਰਨ ਦਾ, ਕਿਉਂਕਿ ਸਾਰਿਆਂ ਨੂੰ ਹੀ ਪਤਾ ਜੇ ਪਸ਼ੂ ਜਦੋਂ ਸੂ ਪਿਆ ਉਦੋਂ ਬਾਅਦ ਚ ਜੇਰ ਨਾਰਮਲ ਪੈ ਜੇ, ਆਪੇ ਪੂਰੀ ਪੈ ਜੇ ਤੇ ਪਸ਼ੂ ਛੇਤੀ ਦੁੱਧ ਤੇ ਆ ਜਾਂਦਾ, ਤੇ ਜੇ ਜੇਰ ਨਾ ਪਵੇ ਤੇ ਫਿਰ ਤੁਹਾਨੂੰ ਪਤਾ ਪਸ਼ੂ ਦੁੱਧ ਤੇ ਛੇਤੀ ਨਹੀਂ ਆਉਂਦਾ।
ਗਾਰੰਟੀ ਹੋਊ ਬਈ ਜੇਰ ਦੀ।
ਜੇਰ ਦੀ ਬਾਈ ਕਹਿੰਦਾ ਗਾਰੰਟੀ ਹੈ, ਬਾਕੀ ਉਹ ਬਾਈ ਕਹਿੰਦਾ ਵੀਡੀਓ ਹੈਗੀ, ਆਪਾਂ ਵੀਡੀਓ ਵਿਖਾ ਦਿਆਂਗੇ। ਅਠਾਰਾਂ ਉੱਨੀ ਕਿਲੋ ਬਾਈ ਦੱਸਦਾ ਦੁੱਧ ਪਿਆ ਜੂ, ਸੋਹਣਾ ਵੱਡਾ ਹਵਾਨਾ, ਜਰਸੀ ਬਰੀਡ ਆ। ਬਹੱਤਰ ਹਜ਼ਾਰ ਇਹਦਾ ਮੁੱਲ ਆ, ਬਹੱਤਰ ਹਜ਼ਾਰ ਚੋਂ ਮੌਕੇ ਤੇ ਆਏ ਗਏ ਭੈਣ ਭਰਾ ਦਾ ਮਾਣ ਤਾਣ ਹੋ ਜਾਊਗਾ। ਕੱਦ ਕਾਠ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਵਜਨ ਵੀ ਚੰਗਾ, ਬਾਕੀ ਸੂਈ ਸਵਾਈ ਹੈਗੀ, ਜਿਹਦੇ ਪਸੰਦ ਆਊ ਭਾਵੇਂ ਦੋ ਟਾਈਮ ਭਾਵੇਂ ਤਿੰਨ ਟਾਈਮ ਅਗਲਾ ਚੋ ਕੇ ਲੈ ਜੇ। ਦੂਜੇ ਸੂਏ ਸੂਈ ਆ। ਆ ਥਣ ਵੇਖ ਲਓ ਨੇੜ ਤੋਂ, ਹਵਾਨਾ ਸਾਰਾ ਬਰੀਕ ਬਰੀਕ ਵੇਨਜ ਨਾਲ ਭਰਿਆ ਪਿਆ। ਜਰਸੀ ਬਰੀਡ ਦੀ ਵਹਿੜ ਆ, ਤਾਜੀ ਸੂਈ ਸਵਾਈ। ਮਗਰ ਕੀ ਹੈ ਇਹਦੇ?
ਵੱਛਾ ਬਈ।
ਮਗਰ ਵੱਛਾ, ਮੇਲ ਕਾਫ ਬਛੜਾ। ਹਵਾਨੇ ਤੇ ਸੱਜੇ ਖੱਬੇ ਦੋਨੇ ਪਾਸੇ ਬਰੀਕ ਬਰੀਕ ਚੰਗੀਆਂ ਵੇਨਜ ਹੈ। ਬਾਕੀ ਇਸੇ ਨੰਬਰ ਤੇ WhatsApp ਚੱਲਦਾ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਊਗਾ ਅਗਲਾ ਆਪਦੀ ਵੀਡੀਓ ਕਾਲ ਤੇ ਜੇ ਕੋਈ ਤਸੱਲੀ ਕਰਨੀ ਚਾਹੁੰਦਾ ਦੁਬਾਰਾ ਕਰ ਸਕਦਾ, ਕਿਉਂਕਿ ਨਗ ਜ਼ਿਆਦੇ ਹੁੰਦੇ ਆ, ਮੋਟੀ ਮੋਟੀ ਇਨਫੋਰਮੇਸ਼ਨ ਮੈਂ ਤੁਹਾਨੂੰ ਦੇਣੀ ਹੁੰਦੀ ਆ। ਉਦੋਂ ਬਾਅਦ ਚ ਤੁਹਾਡਾ ਹੱਕ ਬਣਦਾ, ਅਗਲਾ ਵੀਡੀਓ ਕਾਲ ਤੇ ਜਿਹੜਾ ਐਂਗਲ ਰਹਿ ਗਿਆ ਉਹ ਅਗਲਾ ਆਪਦਾ ਟਿਕਾ ਕੇ ਤਸੱਲੀ ਕਰ ਲੇ। ਕਮਾਲਾ ਜਸ਼ਨੇ, ਜਰਸੀ ਨਸਲ ਦੀ ਤਾਜੀ ਸੂਈ ਵੈੜ, ਅਠਾਰਾਂ ਉੱਨੀ ਕਿਲੋ ਵੀਰ ਦੱਸਦਾ ਦੁੱਧ ਪਿਆ ਜੂ। ਮਗਰ ਇਹਦੇ ਮੇਲ ਕਾਫ ਹੈ, ਬਛੜਾ।
ਹਵਾਨਾ ਸੋਹਣਾ ਵੱਡਾ ਗੰਦਮਾ ਹਵਾਨਾ, ਗੁਲਾਬੀ ਥਾਣ। ਬਾਕੀ ਇਹਦਾ ਸੂਈ ਸਵਾਈ ਹੈਗੀ, ਗੱਭਣ ਦਾ ਵਹਿਮ ਹੁੰਦਾ, ਭਾਵੇਂ ਅਗਲਾ ਆਪਦੀ ਦੋ ਟਾਈਮ ਚਵਾਈ ਕਰਕੇ ਲੈ ਜੇ। ਇੱਕ ਇੱਧਰ ਸੂਈ ਸਵਾਈ ਆ,
ਠੰਡੀ ਸੀਲ ਵੀ ਪੂਰੀ ਆ ਬਾਈ।
ਸੀਲ ਸਾਊ ਵੀ ਪੂਰੀ ਆ, ਤੁਸੀਂ ਵੇਖ ਹੀ ਰਹੇ ਆ। ਹੂੰ, ਠੀਕ ਹੈ ਜੀ। ਦੋ ਨੰਬਰ ਤੇ ਆ ਜਸ਼ਨ, ਆਹ ਵਿਖਾ ਦਿੰਦੇ ਆਪਾਂ ਪਹਿਲਾਂ, ਕੋਈ ਚੱਕਰ ਨਹੀਂ।
ਬਾਅਦ ਚਲ ਬਾਅਦ ਚ ਸਵਾਦ ਆ। ਇਹ ਵੀ ਵੀਰੇ ਦੂਜੇ ਸੂਏ ਸੂੰਦੀ ਆ, ਦਿਨ ਕੱਢਦੀ ਆ ਵੀ, ਤਿਆਰ ਹੀ ਇੱਕ ਦੋ ਦਿਨ ਹੀ ਲਊਗੀ।
ਹੂੰ, ਠੀਕ ਹੈ।
ਹਾਂਜੀ, ਦੁੱਧ ਵੀਰੇ ਅਠਾਰਾਂ ਉੱਨੀ ਵੀਹ ਨਾਰਮਲ ਹੀ ਆ ਬਾਈ।
ਕਿੰਨਾ ਕੁ ਦੁੱਧ ਪਿਆ ਜੂ? ਜੈ ਜੈ ਮੁੱਲ
ਮੁੱਲ ਵੀਰੇ ਕਰਨ ਜਿੰਨਾ ਮਰਜ਼ੀ ਕਰ ਲਈ, ਸਤਾਹਠ ਹਜ਼ਾਰ ਚ ਮਾਨਤਨ ਕਰ ਦਾਂਗੇ।
ਕੱਢੀਏ ਬਾਹਰ ਨੂੰ।
ਜਰਸੀ ਤੇ ਯਾਰ ਸ਼ਹਿਰ ਦਾ ਕ੍ਰਾਸ ਆ ਵੀਰੇ।
ਦੋਸਤੋ, ਇੱਥੇ ਜੀ ਜਿੰਨਾ ਕਿ ਇੱਕ ਨੰਬਰ ਨੇ ਦੁੱਧ ਪਿਆਣਾ, ਉੱਥੇ ਜੀ ਦੋ ਨੰਬਰ ਪਿਆ ਜੂ। ਬਾਕੀ ਕਿਲੋ ਖੰਡ ਵੱਧ ਘੱਟ ਦਾ ਤਾਂ ਚਲੋ ਜਾਨਵਰ ਦਾ ਪਤਾ ਨਹੀਂ ਹੁੰਦਾ, ਕੋਈ ਕਿਲੋ ਵੱਧ ਵੀ ਪਿਆ ਸਕਦਾ, ਕੋਈ ਕਿਲੋ ਘੱਟ ਵੀ ਪਿਆ ਸਕਦਾ। ਇਹ ਦੋ ਨੰਬਰ ਵੈੜ ਤਿਆਰੀ 'ਚ ਹੀ ਆ, ਹੋ ਸਕਦਾ ਦੂਜੀਆਂ ਵੈੜ ਜਿਵੇਂ ਉਹ ਸੂਈ ਜਾਂਦੀ ਆ, ਹੋ ਸਕਦਾ
ਤਿਆਰ ਆ ਵੀਰੇ, ਸੂਬੇ ਤਾਂ ਵੀ ਕੋਈ ਚੱਕਰ।
ਹੂੰ ਸ਼ਾਮ ਨੂੰ ਸੂਪੇ, ਹੋ ਸਕਦਾ ਰਾਤ ਨੂੰ ਸੂਪੇ, ਕੱਢ ਜੇ ਤਾਂ ਇੱਕ ਅੱਧਾ ਦਿਨ ਕੱਢ ਜੇ, ਕਿਉਂਕਿ ਵਲ ਢਿੱਲਾਂ ਕੱਢੀ ਬੈਠੀ, ਹਲਕੀ ਜਿਹੀ ਵਲ ਢਿੱਲ ਹੈਗੀ ਆ। ਜਦੋਂ ਸੂੰਦੀ ਸੂੰਦੀ ਨੇ ਜ਼ੋਰ ਮਾਰਿਆ ਕੱਢਦੇ ਨਹੀਂ, ਰੋਕ ਲਾ ਜਸ਼ਨ। ਵਜਨ ਵਜਨ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਬਾਕੀ ਥਾਣ ਸੋਹਣੇ ਆ, ਹੱਥ ਦੀ ਚਵਾਈ ਵਾਲੇ, ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਚਾਰਾਂ ਥਾਣਾਂ ਦਾ ਸੇਮ ਹੀ ਸਾਈਜ਼ ਆ। ਦੂਜਾ ਸੂਆ, ਇਹ ਗੱਭਣ ਆ, ਸੂ ਨੂੰ ਤਿਆਰ ਹੀ ਆ। ਹੋ ਸਕਦਾ ਮੇਰੇ ਹਿਸਾਬ ਨਾਲ ਇਹ ਬਾਹਰ ਟਾਈਮ ਕੱਢਦੀ ਨਹੀਂ, ਜਾਲੇ ਜੇ ਮਾਰੀ ਜਾਂਦੀ ਆ, ਸ਼ਾਮ ਤੇ ਕਰੇ ਨੇ ਸੂ ਪੈਣਾ। ਕਮਾਲ ਆ ਜਸ਼ਨੇ। ਇੱਕ ਨੰਬਰ ਸੂਈ ਸਵਾਈ ਆ, ਇੱਕ ਹੋਰ ਜਰਸੀ ਸੂਈ ਸਵਾਈ ਆ, ਇੱਕ ਸੂਣ ਨੂੰ ਤਿਆਰ ਆ ਜਮਾ,
ਠੰਡੀ ਸੀਲ ਬਹੁਤ ਆ ਬਾਈ, ਦੇਖ ਲੈ ਕਿੰਨੀ ਢਿੱਲ ਢੁੱਲ ਕੱਢ ਜਾਂਦੀ।
ਸੀਲ ਸਾਊ ਪੂਰੀ ਆ। ਹੂੰ, ਤੇ ਉਹਨੇ ਮੇਰੇ ਹਿਸਾਬ ਨਾਲ ਚਲਦੀ ਚਲਦੀ ਵੀਡੀਓ 'ਚ ਸੂ ਪੈਣਾ, ਕਿਉਂਕਿ ਖੁਰੜੀਆਂ ਬਾਹਰ ਆ। ਇੱਕ ਨੰਬਰ ਦੂਜਾ ਸੂਆ, ਦੋ ਨੰਬਰ ਵੀ ਦੂਜਾ ਸੂਆ, ਤੇ ਜਿਹੜੀ ਤਿੰਨ ਨੰਬਰ ਸੂਈ ਜਾਂਦੀ ਵੈੜ, ਉਹ ਮੇਰੇ ਹਿਸਾਬ ਨਾਲ ਪਹਿਲਣ ਹੈ। ਬਾਕੀ ਠੀਕ ਹੈ, ਬਾਕੀ ਹੁਣ ਇਦੋਂ ਬਾਅਦ ਚ ਉਹੀ ਵਿਖਾਉਣੀ ਆਪਾਂ ਤੁਹਾਨੂੰ, ਉਹਦੇ ਨਾਲ ਗੱਲਾਂ ਬਾਤਾਂ ਕਰ ਲਾਂਗੇ।
ਉਹ ਦੰਦਾਂ ਦੀ ਵੱਛੀ ਚਾਰ ਦੰਦ ਆ
ਇੱਕ ਨੰਬਰ ਤੇ ਦੋ ਨੰਬਰ ਬਸ ਸੇਮ ਜਿਹਾ ਦੁੱਧ ਪਿਆ ਦੇਣਗੀਆਂ। ਲੋ ਵੀ ਤਿੰਨ ਨੰਬਰ ਬੈੜ ਵੀ ਸੂਪ ਹੀ ਆ। ਤੁਹਾਨੂੰ ਮੈਂ ਵੀਡੀਓ ਤੇ ਸਟਾਰਟਿੰਗ 'ਚ ਹੀ ਦੱਸਿਆ ਸੀਗਾ ਕਿ ਖਰੂੜੀਆਂ ਆ ਗਈਆਂ, ਚਲਦੀ ਚਲਦੀ ਵੀਡੀਓ 'ਚ ਸੂ ਪੈਣਾ। ਬੱਚਾ ਵੀ ਵੱਛੀ ਨੂੰ ਜਨਮ ਦਿੱਤਾ ਇਹਨੇ। ਇੱਕ ਨੰਬਰ ਤੇ ਮਗਰ ਮੇਲ ਕਾਫ ਹੈ, ਦੋ ਨੰਬਰ ਗੱਭਣ ਆ, ਸੂਣ ਨੂੰ ਤਿਆਰ ਆ। ਉਹਨੇ ਵੀ ਹੋਰ ਘੰਟੇ ਖੰਡ ਤੇ ਕਰਨਾ ਹੀ, ਆਥਣ ਤੇ ਕਰ ਸੂ ਪੈਣਾ, ਮੇਰੇ ਹਿਸਾਬ ਨਾਲ ਰਾਤ ਕੱਢਦੀ ਨਹੀਂ। ਇਹ ਤੇ ਆ ਜਸ਼ਨੇ।
ਇਹ ਵੀਰੇ ਪਹਿਲੇ ਸੂਏ ਵੱਛੀ ਆ, ਮੂੰਹ ਤੋਂ ਚਾਰ ਦੰਦ ਦਾ ਰੀਜਨਲ ਬਾਈ, ਤੇ ਵੱਛੀ ਦਿੱਤੀ ਆ ਤੇਰੇ ਸਾਹਮਣੇ ਸੂਈ ਆ ਹੁਣੇ।
ਠੀਕ ਹੈ। ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਵੀਰੇ ਅਠਾਰਾਂ ਵੀਹ ਲੀਟਰ ਨਾਰਮਲ ਆ, ਕੱਦ ਕਾਠ ਲਈ ਵੱਡੀ ਵੱਛੀ ਆ, ਛੋਟੀ ਨਹੀਂ ਬਾਈ।
ਜੈ ਜੈ ਮੁੱਲ
ਮੁੱਲ ਵੀਰੇ ਪਝੱਤਰ ਚ ਮਾਨਤਨ ਕਰ ਦਾਂਗੇ।
ਕੱਢੀਏ ਬਾਹਰ ਨੂੰ। ਦੋਸਤੋ, ਇਹਦਾ ਪਝੱਤਰ ਚੋਂ ਮਾਨ ਤਾਨ ਹੋ ਜੂ।
ਵੈੜ ਪਹਿਲਣ ਆ, ਮੂੰਹ ਤੋਂ ਚਾਰ ਦੰਦ ਹੈ, ਮਗਰੇ ਦੇ ਵੱਛੀ ਆ।
ਬਾਕੀ ਐਰ ਸ਼ਹਿਰ ਦਾ ਕ੍ਰਾਸ ਆ ਗਈ ਵੀਰੇ ਇਹ ਵੀ ਵੈੜ, ਗਰਮੀ ਰਹਿਤ ਹੀ ਹੈ ਵੈੜਾਂ ਤਿੰਨੇ ਚਾਰੇ ਜਿਹੜੀਆਂ ਹੈਗੀਆਂ, ਇਕੱਲੀ ਇੱਕ ਹੀ ਹੈ ਡੱਬੀ ਆਪਣੇ ਕੋਲ।
ਦੋਸਤੋ, ਹੁਣ ਅੱਗੇ ਮੌਸਮ ਗਰਮੀ ਦਾ ਆ ਗਿਆ, ਬਸ ਆਹੀ ਮਹੀਨਾ, ਗਾਂਹ ਵਾਲੇ ਮਹੀਨੇ ਤਾਂ ਫਿਰ ਪੂਰੇ ਕਰੜੇ ਹੋ ਜਾਂਦੇ ਆ। ਮਾਰਚ 'ਚ ਤਾਂ ਫਰਵਰੀ ਚੱਲੀ ਜਾਂਦੀ, ਅੱਜ ਫਰਵਰੀ ਵੀ ਅੱਧੋਂ ਅੱਧ 'ਚ ਫਿਰਦੀ ਆ। ਇਹ ਪਹਿਲਣ ਆ, ਚਾਰ ਦੰਦ ਆ, ਅਠਾਰਾਂ ਤੋਂ ਵੀਹ ਦੇ ਵਿੱਚ ਵਿੱਚ ਵੀਰ ਦੱਸਦਾ ਦੁੱਧ ਪਿਆ ਜੂ। ਮੁੱਲ ਇਹਦਾ ਪਝੱਤਰ, ਮੁੱਲ ਇਹਦਾ ਪਝੱਤਰ, ਵਿੱਚੋਂ ਮਾਣ ਤਾਣ ਹੋ ਜੂ, ਹੋ ਜੂ ਕੱਲੇ ਕੱਲੇ ਨਗ ਚੋਂ ਵੀ ਬਾਹਰ ਰੋਕ ਲਾ ਜਿਸਨੇ ਜੋੜੇ ਚੋਂ ਭੋਰਾ ਵੱਧ ਹੋ ਜੂ, ਤੁਹਾਨੂੰ ਵੀ ਪਤਾ। ਆ ਥਣ ਵੇਖ ਲਓ, ਗੁਲਾਬੀ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ। ਹੋਰ ਘੰਟੇ ਦੋਵਾਂ ਘੰਟਿਆਂ ਤੱਕ ਇਹਦੀ ਜੇਰ ਪੈ ਜੂਗੀ। ਜੇਰ ਦੀ ਵੀਰ ਵੀਡੀਓ ਬਣਾ ਕੇ ਰੱਖ ਲੂ, ਫੋਟੋਆਂ ਖਿੱਚ ਕੇ ਰੱਖ ਲੂਗਾ, ਜਿਹਦੇ ਨਾਲ ਸੌਦਾ ਹੋਊਗਾ ਅਗਲਾ ਵੇਖਣੀ ਚਾਹੁੰਦਾ ਤੇ ਅਗਲਾ ਆਪਦੀ ਵੇਖ ਕੇ ਤਸੱਲੀ ਕਰ ਸਕਦਾ। ਵੱਡੀ ਵੈੜ ਕਮਾਲਾ ਜਿਸਨੇ ਮਗਰੇ ਦੇ ਵੱਛੀ ਆ। ਵੱਛੀ ਦੁਬਾਰਾ ਵਿਖਾ ਦਿੰਦਾ ਮੈਂ ਜਾ ਕੇ, ਜਦੋਂ ਜਾਨਵਰ ਖੜ ਗਿਆ ਖੁਰਨੀ ਤੇ। ਤਾਜੀ ਸੂਈ ਕਰਕੇ ਥੋੜਾ ਜਿਹਾ ਛੇਤੀ ਕਰਦੀ ਆ, ਕਿਉਂਕਿ ਇੱਕ ਮਿੰਟ ਹੀ ਹੋਇਆ ਇਹਨੂੰ ਸੂਈ ਨੂੰ, ਕਿਉਂਕਿ ਜਾਨਵਰ ਨੇ ਵੀ ਬੱਚਾ ਚੱਟਣਾ ਚੁੱਟਣਾ ਹੁੰਦਾ ਤੇ ਇਹਨੂੰ ਹਜੇ ਚੱਟਣ ਦਾ ਮੌਕਾ ਦਿੱਤਾ ਹੀ ਨਹੀਂਗਾ। ਹੁਣ ਜਾ ਕੇ ਬੱਚੇ ਤੇ ਜਾ ਵੜੂਗੀ। ਉਹ ਇਹਦਾ ਬੱਚਾ, ਹਾਂ ਇਹਦਾ ਬੱਚਾ ਫੀਮੇਲ ਕਾਫ ਬਛੜੀ ਆ।
ਠੰਡੀ ਸੀਲ ਆਈ ਆ ਬਾਈ, ਕੁਛ ਨਹੀਂ ਆਂਦੀ, ਮੈਂ ਮਰਜ਼ੀ ਬੈਠੀ ਆ ਪਹਿਲਾਂ ਨਾ, ਕੋਈ ਪਹਿਲਾਂ ਵਾਲੀ ਗੱਲ ਹੀ ਨਹੀਂ ਲੈ, ਮਰਜ਼ੀ ਬਾਈ।
ਹੂੰ ਸੀਲ ਸਾਊ ਪੂਰੀ ਆ। ਚਾਰ ਨੰਬਰ ਜਸ਼ਨੇ
ਇਹ ਵੀ ਵੀਰੇ ਦੂਜੇ ਸੂਏ ਵੈੜ ਸੂੰਦੀ ਆ, ਦਿਨ ਕਰ ਤਾਂ ਤਿੰਨ ਚਾਰ ਦਿਨ ਲਊਗੀ ਬਾਈ।
ਸਮਾਂ ਕੱਢ ਲਈ ਬਾਹਰ ਨੂੰ, ਤਿੰਨ ਚਾਰ ਦਿਨ ਲੈ ਜੂ। ਦੂਜਾ ਸੂਆ, ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਵੀਰੇ ਅਠਾਰਾਂ ਵੀਹ ਲੀਟਰ ਨਾਰਮਲੀ ਵੱਡੀ ਵੈੜ ਆ, ਇਹ ਕਿਹੜਾ ਛੋਟੀ ਆ।
ਇਹਦਾ ਜਾਇਜ਼ ਆ ਮੁੱਲ।
ਮੁੱਲ ਇਹਦਾ ਵੀਰੇ ਪਝੱਤਰ ਹੀ ਆ, ਮਾਨਤਨ ਕਰ।
ਤਿੰਨ ਨੰਬਰ ਵੀ ਪਝੱਤਰ ਦੀ, ਚਾਰ ਨੰਬਰ ਵੀ ਪਝੱਤਰ ਦੀ, ਮਾਨ ਤਾਨ ਹੋ ਜੂ। ਵੈੜ ਤਿੰਨ ਨੰਬਰ ਵੀ ਵੱਡੀ ਹੈ, ਵੈੜ ਚਾਰ ਨੰਬਰ ਵੀ ਵੱਡੀ ਹੈ। ਬਾਕੀ ਬਾਈ ਦੇ ਘਰੇ ਆ ਜਾਓ, ਜਿਹੜਾ ਜਾਨਵਰ ਤੁਹਾਡੇ ਪਸੰਦ ਆਊਗਾ ਅਗਲਾ ਆਪਦੀ ਨਿਰਖ ਪਰਖ ਨਾਲ ਸੌਦਾ ਕਰ ਲੇ। ਦੁੱਧ ਕਿੰਨਾ ਕੁ ਪਿਆ ਜੂ ਇਸਨੇ?
ਦੁੱਧ ਵੀਰੇ ਵੀਹ ਲੀਟਰ ਦਾ ਦੇਈ ਦੂ, ਐਡੀ ਬੈਠੀ ਆ ਕੋਠੀ ਐਡੀ।
ਵੈੜ ਵੱਡੀ ਆ, ਵੀਰ ਕਹਿੰਦਾ ਵੀਹ ਲੀਟਰ ਦਾ ਨਾਰਮਲੀ ਦੁੱਧ ਪਿਆ ਜੂ। ਪ੍ਰਿੰਟ ਪ੍ਰਿੰਟ ਪੂਰਾ ਸੋਹਣਾ, ਚਮਕ ਦਮਕ ਵਾਲੀ ਵੱਛੀ। ਬਾਕੀ ਹਜੇ ਵੱਲ ਢਿੱਲਾਂ ਪਈਆਂ ਬਹੁਤ ਆ, ਪੰਜ ਚਾਰ ਦਿਨ ਲੈ ਜਾਣੇ ਆ। ਬਾਕੀ ਦਿਹਾੜੀ ਡੰਗ ਜਾਨਵਰ ਦਾ ਪਤਾ ਨਹੀਂ ਹੁੰਦਾ, ਵੱਧ ਵੀ ਲੈ ਸਕਦਾ, ਪਹਿਲਾਂ ਵੀ ਸੂ ਸਕਦਾ ਤੇ ਉੱਪਰ ਵੀ ਲੈ ਸਕਦਾ, ਕਿਉਂਕਿ ਗੱਭਣ ਪਸ਼ੂ ਆ। ਖੁੱਲੇ ਡੁੱਲੇ ਢਾਂਚੇ ਦੀ ਆ, ਸੋਹਣਾ ਬਾਡੀ ਸਟਰਕਚਰ ਆ, ਪ੍ਰਿੰਟ ਪ੍ਰਿੰਟ ਸੋਹਣਾ, ਚਮਕ ਦਮਕ ਵਾਲੀ ਆ, ਨਾ ਕੋਈ ਧਫੜੀ ਆ, ਨਾ ਕੋਈ ਧਫੜੀ ਦਾ ਨਿਸ਼ਾਨ ਆ। ਵੀਹ ਕਿਲੋ ਵੀਰ ਦੱਸਦਾ ਖੁੱਲਾ ਦੁੱਧ ਪਿਆ ਜੂ। ਮੁੱਲ ਇਹਦਾ ਪਝੱਤਰ, ਵਿੱਚੋਂ ਮਾਨ ਤਾਨ ਹੋ ਜੂ। ਕਮਾਲਾ ਜਸ਼ਨ। ਦੋ ਤਿੰਨ ਨੰਬਰ ਪਝੱਤਰ ਦੀ, ਚਾਰ ਨੰਬਰ ਪਝੱਤਰ ਦੀ, ਜੇ ਕੋਈ ਜੋੜਾ ਲੈ ਲੂ ਵੱਧ ਮਾਨ ਤਾਨ ਹੋ ਜੂ ਕੱਲੇ ਕੱਲੇ ਚੋਂ ਵੀ। ਉਹ ਤੁਹਾਨੂੰ ਵੀ ਪਤਾ ਜਦੋਂ ਇਕੱਠੇ ਪਸ਼ੂ ਸੇਲ ਹੁੰਦੇ ਆ, ਉੱਥੇ ਅਗਲਾ ਵੀ ਕੋਈ ਹਜ਼ਾਰ ਖੰਡ ਵੱਧ ਮਾਨ ਤਾਨ ਕਰ ਦਿੰਦਾ। ਉਹ ਭਾਵੇਂ ਘਰੇਲੂ ਬੰਦਾ ਹੋਵੇ, ਭਾਵੇਂ ਵਪਾਰੀ ਹੋਵੇ, ਘਰੇਲੂ ਨੂੰ ਵੀ ਲਾਲਚ ਹੁੰਦਾ ਕਿ ਹੋਰ ਕਿੱਧਰ ਕਿਸੇ ਨਾਲ ਸੌਦਾ ਕਰਾਂਗੇ, ਟੱਕਰਾਂ ਮਾਰਾਂਗੇ, ਪਤਾ ਨਹੀਂ ਇੱਕ ਦਿਨ 'ਚ ਸੌਦਾ ਹੋ ਜਾਣਾ, ਦੋ ਦਿਨ ਜਾਨਵਰ ਖੜ ਵੀ ਜਾਂਦਾ ਹੁੰਦਾ। ਕਿੱਥੇ ਅਗਲੇ ਨੂੰ ਹੁੰਦਾ ਕਿ ਹੁਣੇ ਹੀ ਸੌਦਾ ਹੁੰਦਾ, ਉੱਥੇ ਫਿਰ ਅਗਲਾ ਪੂਰਾ ਵੱਧ ਕਰ ਹੀ ਦਿੰਦਾ। ਆ ਹਾਈਟ ਤੁਸੀਂ ਸਾਰੀਆਂ ਵਹਿੜਾਂ ਦੀ ਵੇਖ ਹੀ ਰਹੇ, ਜਿਹਨਾਂ ਦੇ ਵਿੱਚੋਂ ਦੋ ਜਰਸੀਆਂ ਇੱਕ ਨੰਬਰ ਤੇ ਵਿਖਾਈ, ਇੱਕ ਤੁਹਾਨੂੰ ਆ ਲਾਸਟ ਤੇ ਵਿਖਾਉਣੀ ਹੈ ਤਾਜੀ ਸੂਈ ਵੀ। ਜਰਸੀ ਬਰੀਡ ਦੀਆਂ ਵਹਿੜਾਂ ਪਹਿਲੀਆਂ ਦੋਵੇਂ, ਦੂਜਾ ਦੂਜਾ ਸੂਆ, ਤਿੰਨ ਨੰਬਰ ਪਹਿਲਣ, ਚਾਰ ਨੰਬਰ ਦੂਜਣ। ਲਾਸਟ ਤੇ ਆ ਜਾ ਜਿਸਨੇ।
ਇਹ ਵੀ ਵੀਰੇ ਡੇਢ ਘੰਟਾ ਹੋਇਆ ਸੂਈ ਨੂੰ ਵੈੜ ਨੂੰ, ਵੱਛਾ ਮਗਰ ਆ ਬਾਈ, ਜੇਰ ਜੂਰ ਪੈਣੀ ਬਾਕੀ ਆ ਹਜੇ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਚ ਆਜੂ ਵੀਰੇ ਸਤਾਰਾਂ ਅਠਾਰਾਂ ਇੱਥੇ ਜੀ, ਸੋਲਾਂ ਸਤਾਰਾਂ।
ਜਾਇਜ਼ ਜਿਹਾ ਮੁੱਲ।
ਮੁੱਲ ਇਹਦਾ ਫੋਨ ਤੇ ਕਰਾਂਗੇ ਬਾਈ।
ਮੁੱਲ ਇਹਦਾ ਫੋਨ ਤੇ ਹੋਊਗਾ, ਸਤਾਰਾਂ ਅਠਾਰਾਂ ਦੇ ਆਸੇ-ਪਾਸੇ ਬਾਈ ਦੱਸਦਾ ਦੁੱਧ ਪਿਆ ਜੂ। ਜੇਰ ਪੈਣੀ ਹਜੇ ਬਾਕੀ ਆ।
ਇਹ ਲਿਬੜੀ ਤਿਬੜੀ ਜੀ ਯਾਰ, ਉਹ ਹਿਸਾਬ ਨਾਲ ਨਾ ਅੱਜ ਨਵਾਈ ਨੂਈ ਨਹੀਂ ਆਪਾਂ ਪਸ਼ੂ ਨਵਾ ਨੂੰ ਕੀ ਵੀਡੀਓ ਪਾਉਂਦੇ ਆ ਟਿਕਾ ਕੇ।
ਬੱਚਾ ਇਹਦੇ ਮਗਰ ਵੱਛਾ, ਇੱਕ ਨੰਬਰ ਦੇ ਮਗਰ ਵੱਛਾ ਤੇ ਲਾਸਟ ਦੇ ਮਗਰ ਵੱਛਾ। ਆ ਜਿਹੜੀ ਵਿਚਾਲੇ ਵਹਿੜ ਆ, ਪਹਿਲੇ ਜੋੜੇ ਤੇ ਮਗਰਲੇ ਜੋੜੇ ਦੇ ਵਿਚਾਲੇ ਤਿੰਨ ਨੰਬਰ, ਉਹਦੇ ਮਗਰ ਵੱਛੀ ਆ, ਫੀਮੇਲ ਕਾਫ ਬਛੜੀ, ਉਹ ਤਾਂ ਚੱਲਦੀ ਵੀਡੀਓ 'ਚ ਹੀ ਸੂਈ ਆ। ਦੁੱਧ ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਦੇ ਆਸੇ-ਪਾਸੇ ਇੱਥੇ ਦੁੱਧ ਪਿਆ ਜੂ। ਜੇਰ ਪੈਣੀ ਬਾਕੀ, ਜਰਸੀ ਬਰੀਡ ਦੀ। ਮੁੱਲ ਇਹਦਾ ਬਸ ਰੋਕਣਾ ਜਿਸਨੇ, ਮੁੱਲ ਇਹਦਾ ਫੋਨ ਤੇ ਹੀ ਹੋਊਗਾ। ਜਿਹੜਾ ਕੋਈ ਲੈਣ ਦਾ ਚਾਹਵਾਨ ਹੋਵੇ ਭੈਣ ਭਰਾ ਫੋਨ ਲਾ ਲਿਓ। ਗੁਲਾਬੀ ਥਣ, ਹੱਥ ਦੀ ਚਵਾਈ ਵਾਲੇ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ, ਮੂੰਹ ਮੱਥੇ ਦੀ ਸੋਹਣੀ ਆ, ਬੋਦੀ ਵਾਲੀ ਵੱਛੀ, ਜਰਸੀ ਬਰੀਡ ਦੀ। ਕੱਦ ਕਾਠ ਤੁਸੀਂ ਸਕਰੀਨ ਤੇ ਵੇਖ ਹੀ ਰਹੇ, ਕਮਾਲਾ ਜਸ਼ਨੇ। ਦੋਸਤੋ ਨਗ ਵੱਧ ਹੈ, ਵੀਡੀਓ ਬਾਰਾਂ ਕੁ ਮਿੰਟ ਤੇ ਜਾ ਵੜੀ ਆ ਤੇ ਆਪਦੇ ਵੱਲੋਂ ਤਾਂ ਮੈਂ ਮੋਟੇ ਮੋਟੇ ਸਾਰਾ ਕੁਝ ਵਿਖਾਤਾ। ਬਾਕੀ ਜਿਹੜਾ ਵੀ ਕੋਈ ਐਂਗਲ ਰਹਿੰਦਾ ਹੋਊ, ਤੁਸੀਂ ਦੁਬਾਰਾ ਵੀਡੀਓ ਮੰਗਵਾਉਣੀ ਵੀਡੀਓ ਮੰਗਵਾ ਸਕਦੇ ਨੇ, ਵੀਡੀਓ ਕਾਲ ਤੇ ਵੀ ਆਪਦੀ ਤਸੱਲੀ ਕਰ ਸਕਦੇ ਆ। ਕਿਉਂਕਿ ਕਈ ਭੈਣ ਭਰਾ ਮੈਨੂੰ ਕਹਿੰਦੇ ਬਾਈ ਯਾਰ ਤੂੰ ਵੀਡੀਓ ਵੱਡੀ ਬਣਾ ਦਿੰਦਾ, ਵੱਡੀ ਬਣਾ ਦਿੰਦਾ, ਇੰਨੀ ਕੋਈ ਵੇਂਹਦਾ ਤਾਂ ਹੈ ਨਹੀਂ, ਬਾਅਦ ਚ ਅਸੀਂ ਸਕਿੱਪ ਕਰਦੇ ਆ। ਤੇ ਚਲੋ ਜਦੋਂ ਜਾਨਵਰ ਵੱਧ ਹੁੰਦੇ ਫਿਰ ਵੱਡੀ ਬਣ ਜਾਂਦੀ ਆ ਉੱਥੇ ਹੁਣ।
ਵੀਰੇ ਜਿਹਨੇ ਲੈਣੀ ਉਹ ਸਾਰੀ ਵੇਂਦਾ। ਉਹਦੇ ਪੰਜਾਂ ਵਹਿੜਾਂ ਦੀ ਵੀਡੀਓ ਪਾਈ, ਸਾਰੀਆਂ ਵਗ ਗਈਆਂ ਦੋ ਘੰਟਿਆਂ 'ਚ।
ਹੂੰ
ਦੋ ਹੁਸ਼ਿਆਰਪੁਰ ਗਈਆਂ, ਇੱਕ ਅੰਮ੍ਰਿਤਸਰ ਗਈ ਆ ਤੇ ਦੋ ਲੋਕਲ ਵਿਕੀਆਂ।
ਹੂੰ
ਅਗਲੇ ਨੇ ਸਾਰੀ ਵੇਖ ਕੇ ਲਈ ਬਾਈ।
ਹੂੰ ਪਰ ਕਹਿਣ ਵਾਲੇ ਨਹੀਂ ਨਾ ਹਟਦੇ।
ਹਾਂ, ਤਾਂ ਲੋਕੀ ਨਹੀਂ ਹਟਦੇ ਬਾਈ।
ਦੋਸਤੋ ਆਹ ਤੁਸੀਂ ਸੁਣ ਹੀ ਲਿਆ, ਮੈਂ ਜਾਣ ਕੇ ਨਹੀਂ ਵੱਡੀ ਵੀਡੀਓ ਬਣਾਉਂਦਾ, ਉਹ ਫਿਰ ਜਦੋਂ ਨਗ ਵੱਧਦਾ ਤੇ ਫਿਰ ਉਹ ਬਣ ਜਾਂਦੀ ਆ। ਇਹ ਅੱਜ ਦੀ ਵੀਡੀਓ ਦੇ ਵਿੱਚ ਇਹ ਪੰਜ ਨਗ ਆ, ਤਿੰਨ ਸੂਈਆਂ ਸਵਾਈਆਂ ਵਹਿੜਾਂ। ਆਹ ਸੂਣ ਨੂੰ ਤਿਆਰ ਆ, ਇਹਨੇ ਹੋ ਸਕਦਾ ਸ਼ਾਮ ਨੂੰ ਸੂਪੇ, ਹੋ ਸਕਦਾ ਘੰਟੇ ਨੂੰ ਸੂਪੇ, ਕੱਢ ਜੇ ਤਾਂ ਰਾਤ ਕੱਢ ਜੇ, ਪਰ ਮੇਰੇ ਹਿਸਾਬ ਨਾਲ ਲੱਗਦਾ ਇਹ ਵੀ ਸੂ ਪਊਗੀ। ਇੱਕ ਗੱਭਣ ਚਾਰ ਨੰਬਰ, ਦੂਜੀਆਂ ਸਾਰੀਆਂ ਸੂਈਆਂ ਸਵਾਈਆਂ ਵਹਿੜਾਂ, ਇਹਨੇ ਸੂ ਪੈਣਾ ਸ਼ਾਮ ਤੱਕ, ਹੋ ਸਕਦਾ ਘੰਟੇ ਨੂੰ ਸੂਪੇ। ਇਨਫੋਰਮੇਸ਼ਨ ਸਾਰੀ ਤੁਹਾਨੂੰ ਲੈ ਕੇ ਦੇ ਦਿੱਤੀ ਆ। ਜਿਹਦੇ ਜਿਹੜੀ ਵੀ ਵਹਿੜ ਪਸੰਦ ਆਉਂਦੀ ਆ, ਮਾਣ ਤਾਣ ਹੋ ਜੂ ਹੋ ਜੂ ਕੱਲੇ ਕੱਲੇ ਚੋਂ ਵੀ ਕੋਈ ਜੋੜਾ ਲੈ ਲੈਂਦਾ ਵੱਧ ਹੋ ਜੂਗਾ। ਬਾਕੀ ਪਿੰਡ ਬਰਗਾੜੀ ਆ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਜੈਤੋ ਆ। ਬਾਕੀ ਲਾਸਟ ਦੇ ਵਿੱਚ ਰੈਗੂਲਰ ਸਾਰੀਆਂ ਵੀਡੀਓ ਵੇਖਣ ਲਈ ਤੇ ਪਿਆਰ ਸਤਿਕਾਰ ਦੇਣ ਲਈ ਸਾਰਿਆਂ ਦਾ ਧੰਨਵਾਦ ਕਰਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।